ਸਰਪ੍ਰੀਸਿੰਗ ਬਾਬਾ ਜੀ ਅਸੀਂ ਇੱਕ ਬੇਜਵਾਨ ਜਾਨਵਰਾਂ ਦੀ ਜਿਹੜੀ ਐਨ ਜੀਓ ਚਲਾਉਂਦੇ ਆ ਅੱਜ ਤੁਹਾਨੂੰ ਇੱਕ ਮੂੰਹ ਬੋਲਦੀਆਂ ਤਸਵੀਰਾਂ ਦਿਖਾਉਣਾ ਚਾਹੁੰਦੇ ਆ ਅਸੀਂ ਉਹ ਹਾਲਾਤਾਂ ਬਾਰੇ ਦੱਸਣਾ ਚਾਹੁੰਦੇ ਆ ਜਿਹੜੇ ਇਦਾਂ ਦੇ ਮਾਪੇ ਨੂੰ ਜਿਹੜਾ ਹਰ ਦਰਦ-ਦਰ ਦੇ ਉੱਤੇ ਭੜਕਣ ਲਈ ਜਿਹੜਾ ਛੱਡ ਦਿੰਦੇ ਆਗੇ ਤੁਸੀਂ ਇਹ ਜਿਹੜੀ ਹਾਲਾਤ ਆ ਇਹਦੇ ਦੇਖ ਸਕਦੇ ਹੋ ਜਿਹੜੇ ਲੱਤਾਂ ਦੇ ਵਿੱਚ ਬਾਬਾ ਜੀ ਦੇ ਇਨਫੈਕਸ਼ਨ ਆ ਕਿ ਕੀੜੇ ਲੱਗੇ ਹੋਏ ਨੇ ਬਹੁਤ ਜ਼ਿਆਦਾ ਜਿਹੜਾ ਬੁਰਾ ਹਾਲ ਆਗਾ ਜਿਹੜੇ ਆਪਣੇ ਬਾਥਰੂਮ ਟਾਇਲਟ ਆ ਉਹ ਵਿੱਚੇ ਕਰ ਰਹੇ ਨੇ ਅਸੀਂ ਕਾਫੀ ਲੰਬੇ ਸਮੇਂ ਤੋਂ ਇਹਨਾਂ ਨੂੰ ਇੱਕ ਡੇਢ ਦੋ ਮਹੀਨਾ ਤੋਂ ਜਿਹੜਾ ਅਸੀਂ ਥਾਣੇ ਦੇ ਬਾਹਰ ਜਿਹੜਾ ਦੇਖਦੇ ਆ ਰਹਿਆਂਗੇ ਆਉਂਦੇ ਜਾਂਦੇ ਆ ਜਿਹੜਾ ਇਹਨਾਂ ਦੀ ਕੁਝ ਮਦਦ ਕਰਦੇ ਆ ਹੁਣ ਕਾਫੀ ਦਿਨਾਂ ਤੋਂ ਇਹਨਾਂ ਦੇ ਜਿਹੜੇ ਹਾਲਤਾਂ ਬਹੁਤ ਜ਼ਿਆਦਾ ਗੰਭੀਰ ਹੋਈ ਪਈ ਹੈਗੀ ਸੋ ਅਸੀਂ ਜਿਹੜਾ ਜਿਹੜਾ ਟ੍ਰੀਟਮੈਂਟ ਆ ਜਿਹੜਾ ਸਾਡੇ ਵੱਲੋਂ ਉਹ ਜ਼ਰੂਰ ਸਾਡੀ ਟੀਮ ਵੱਲੋਂ ਜਿਹੜਾ ਕਰ ਰਹੇ ਆ ਕਿਉਂਕਿ ਅਸੀਂ ਬੇਜਵਾਨਾਂ ਦੀ ਸੇਵਾ ਕਰਦੇ ਹਾਂ ਉਹਦੇ ਨਾਲ-ਨਾਲ ਜਿੱਥੇ ਵੀ ਸਾਨੂੰ ਇਦਾਂ ਦੇ ਜਿਹੜੇ ਬਜ਼ੁਰਗ ਆਦਮੀ ਮਿਲਦੇ ਆਗੇ ਅਸੀਂ ਉਹਨਾਂ ਦੀ ਵੀ ਹੈਲਪ ਜਿਹੜੀ ਕਰਨਾ ਚਾਹੁੰਦੇ ਆ ਸੋ ਸਾਡੀ ਬੇਨਤੀ ਆ ਕਿ ਇਦਾਂ ਜਿਹੜੇ ਮਾਵਾ-ਪਾਪਾਂ ਨਾਲ ਜਿਹੜਾ ਸਲੂਕ ਆ ਉਹ ਨਾ ਕੀਤਾ ਜਾਵੇ ਕਿਉਂਕਿ ਆਉਣ ਵਾਲਾ ਸਮਾਂ ਜਿਹੜਾ ਉਹ ਵੀ ਤੁਹਾਡੇ ਤੇ ਆਉਣਾਗਾ ਇਦ ਸੋ ਬਾਕੀ ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਰਾਪਤਾ ਕਰ ਰਹੇ ਹਾਂ ਇੱਕ ਦੋ ਐਨ ਜੀਓਜ਼ ਨਾਲ ਜਿਹੜੇ ਇਹਨਾਂ ਬਜ਼ੁਰਗਾਂ ਨੂੰ ਸਾਂਭਦੇ ਆ ਸੋ ਉੱਥੇ ਜਾ ਕੇ ਇਹਨਾਂ ਦੀ ਜਿਹੜੀ ਸਾਂਭ ਸੰਭਾਲਾ ਹੋ ਸਕੇ ਮੌਕੇ ਤੇ ਜਾ ਕੇ ਸੋ ਅਸੀਂ ਤਾਂ ਬੇਨਤੀ ਕਰਦੇ ਹਾਂ ਕਿ ਇਹਨਾਂ ਬਜ਼ੁਰਗਾਂ ਨੂੰ ਜਿਹੜਾ ਸਾਂਭ ਸੰਭਾਲਾ ਜਿਹੜੀ ਜ਼ਰੂਰ ਹੋ ਕਰੀ ਜਾਵੇ ਉਹਨਾਂ ਦਾ ਟਰੀਟਮੈਂਟ ਲਈ ਇਹਨਾਂ ਨੂੰ ਕਿੱਥੇ ਲੈ ਕੇ ਜਾਵੋਗੇ ਤੁਸੀਂ ਕੋਲ ਅਸੀਂ ਜੀ ਬਾਈ ਜੀ ਨਾਲ ਵੀ ਗੱਲ ਹੋਈ ਆ ਲੁਧਿਆਣੇ ਗੁਰਪ੍ਰੀਤ ਜੀ ਨਾਲ ਮਿੰਟੂ ਨਾਲ ਕੱਲ ਜਾਂ ਕੱਲ ਤੋਂ ਅਗਲੇ ਦਿਨ ਇਹਨਾਂ ਦਾ ਜਦੋਂ ਵੀ ਉਹਨਾਂ ਨੇ ਸਾਨੂੰ ਸਮਾਂ ਦਿੱਤਾ ਤੇ ਇੱਥੇ ਲਿਜਾ ਕੇ ਜਿਹੜਾ ਇਹਨਾਂ ਨੂੰ ਐਡਮਿਟ ਕਰਕੇ ਜਿਹੜਿਆ ਨੇ ਦੀ ਕੋਈ ਉੱਥੇ ਦਵਾਈ ਬੂਟੀ ਆ ਉਹਨਾਂ ਦਾ ਜਿਹੜਾ ਟਰੀਟਮੈਂਟ ਆ ਉਹ ਚਾਲੂ ਕਰਵਾਵਾਂਗੇ ਜੀ ਕਿਵੇਂ ਦੇਖਦੇ ਜੀ ਇਹ ਇਹ ਇੱਕ ਪਿਓ ਦੀ ਤਸਵੀਰ ਹੈ ਜਿਹੜਾ ਆਪਾਂ ਕਹიდੀਏ ਇਹਨਾਂ ਤਨ ਉੱਪਰ ਇਹਨੇ ਦੁੱਖ ਹੰਢਾਏ ਨੇ ਹਨਾ ਬੱਚੇ ਪਾਲੇ ਨੇ ਅੱਜ ਦੇਖੋ ਇਹ ਸੜਕ ਤੇ ਰੁੜ ਰਿਹਾ ਹੈ ਪਿਓ ਇੱਕ ਬਿਲਕੁਲ ਜੀ ਅਸੀਂ ਰਾਪਤਾ ਵੀ ਕੀਤਾ ਸੀ ਸਾਨੂੰ ਜਿਹੜਾ ਆਣਗੂ ਆਣ ਤੋਂ ਪਤਾ ਲੱਗਿਆ ਪੁੱਛਿਆ ਗਿਆ ਪਰ ਉਹਨਾਂ ਨੇ ਦੱਸਿਆ ਕਿ ਉਹਨਾਂ ਦਾ ਸਾਫ਼ ਜਵਾਬ ਆ ਕਿ ਇਹ ਜਿਹੜੇ ਬਜ਼ੁਰਗਾ ਅਸੀਂ ਨਹੀਂ ਰੱਖਣੇ ਹੈਗੇ ਅੱਛਾ ਸੋ ਬੜੀ ਦਿਲ ਨੂੰ ਜਿਹੜੀ ਆ ਇਦਾਂ ਦੀ ਤੁਸ ਜੀ ਸਾਰਾ ਅਸੀਂ ਗਏ ਆਗੇ ਪਰ ਸਾਨੂੰ ਘਰੇ ਤਾਂ ਨਹੀਂ ਕੋਈ ਮਿਲਿਆ ਦੋ ਤਿੰਨ ਵਾਰ ਚੱਕਰ ਲਗਾ ਕੇ ਆਏ ਆ ਆਸ-ਪਾਸ ਪੜੋਸ ਤੋਂ ਜਿਹੜਾ ਸਾਨੂੰ ਪਤਾ ਲੱਗਿਆ ਕਿ ਉਹ ਜਿਹੜੀ ਸਾਮ ਸੰਭਾਲਾ ਨਹੀਂ ਉਹ ਉਹਨਾਂ ਨੇ ਸਾਫ ਇਨਕਾਰ ਕਰਿਆ ਹੋਇਆ ਕਿ ਅਸੀਂ ਨਹੀਂ ਸੰਭਾਲ ਸਕਦੇ ਸੋ ਅਸੀਂ ਕਾਫੀ ਦਿਨਾਂ ਤੋਂ ਜਿਹੜਾ ਬਾਬਾ ਜੀ ਦੀ ਕੇਅਰ ਤੇ ਲੱਗੇ ਹੋਏ ਆ ਅੱਗੇ ਜਿਹੜੀ ਸਾਤੋਂ ਜਿੰਨੀ ਵੀ ਬਣਦੀ ਸੇਵਾ ਅਸੀਂ ਜ਼ਰੂਰ ਹੈ ਜਿਹੜੀ ਨਿਭਾਵਾਂਗੇ ਹਾਂਜੀ ਮੈਂ